ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਦੇ ਸਾਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਵੀਡੀਓ ਵਿੱਚ ਵੀਰੋ ਆਪਾਂ ਜ਼ਿਕਰ ਕੀਤਾ ਸੀ ਵੀ ਮਾੜੇ ਚੰਗੇ ਬੰਦੇ ਹਰੇਕ ਥਾਂ ਤੇ ਹੁੰਦੇ ਆ, ਹਰੇਕ ਮਹਿਕਮੇ 'ਚ ਹੁੰਦੇ ਆ, ਹਰੇਕ ਖੇਤਰ 'ਚ ਹੁੰਦੇ ਆ। ਪੁਲਿਸ ਦੇ ਵਿੱਚ ਵੀ ਮਾੜਿਆਂ ਦੀ ਕੋਈ ਗਿਣਤੀ ਨਹੀਂ ਸੀ ਤੇ ਖਾੜਕੂਆਂ ਦੇ ਵਿੱਚ ਵੀ ਕੋਈ ਮਾੜਿਆਂ ਦੀ ਗਿਣਤੀ ਨਹੀਂ ਸੀ, ਕਿਉਂਕਿ ਸਾਡਾ ਜਿਹੜਾ ਇਹ ਇਲਾਕਾ, ਇਹਦੇ ਵਿੱਚ ਜ਼ਿਆਦਾ ਇੱਥੇ ਜਾਦੂ, ਕੁੱਕਰ ਹੋਣੀ, ਇਹਨਾਂ ਦਾ ਗਰੁੱਪ ਜਿਹੜਾ ਦੀਪੇ ਹੋਣਾਂ ਦਾ ਜ਼ਿਆਦਾ ਇਸ ਇਲਾਕੇ 'ਚ ਵਿਚਰਿਆ। ਉਹਨਾਂ ਨੇ ਵੀ ਧੱਕਾ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ ਤੇ ਪੁਲਿਸ ਨੇ ਵੀ ਧੱਕਾ ਕਰਨ ਵਾਲੀ ਕਸਰ ਨਹੀਂ ਛੱਡੀ। ਉਹਦੀ ਉਹਦੇ ਵਿੱਚ ਦੋਨਾਂ ਦੀਆਂ ਚੱਕੀਆਂ ਦੇ ਵਿੱਚ ਪੀਸੇ ਗਏ ਆਮ ਲੋਕ। ਜਾਨ ਉਹਨਾਂ ਲੋਕਾਂ ਨੇ ਗਵਾਈ ਜਿਨ੍ਹਾਂ ਦਾ ਕੋਈ ਕਿਸੇ ਨਾਲ ਕੋਈ ਸੰਬੰਧ ਨਹੀਂ ਸੀ। ਲੁੱਟੇ ਪੱਟੇ ਉਹ ਲੋਕ ਗਏ ਜਿਨ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਸੀ, ਆਪਦੀ ਕਿਰਤ ਕਮਾਈ ਕਰਨ ਵਾਲੇ। ਤੇ ਤੁਹਾਡਾ ਇਹ ਗਿਲਾ ਸੀ ਵੀ ਤੁਸੀਂ ਪੁਲਿਸ ਦੀਆਂ ਕਿਉਂ ਨਹੀਂ ਦੱਸਦੇ। ਮੈਂ ਜਿੰਨੀਆਂ, ਮੇਰਾ ਖਿਆਲ ਆ ਮੈਂ ਆਪਦੇ ਮਹਿਕਮੇ ਦੇ ਗੱਲਾਂ ਤੁਹਾਡੇ ਨਾਲ ਕੀਤੀਆਂ, ਸ਼ਾਇਦ ਇੰਨੀਆਂ ਕਿਸੇ ਨਾਲ ਨਾ ਕੀਤੀਆਂ ਹੋਣ। ਹੁਣ ਅੱਜ ਵੀਰੇ ਚਲੋ ਗੱਲ ਕਰਦੇ ਆਂ ਵੀ ਪੁਲਿਸ ਨੇ ਵੀ ਉਸ ਵੇਲੇ ਜਿਹੜੇ ਪੁਲਿਸ ਦੇ ਵਿੱਚ ਮਾੜੇ ਬੰਦੇ ਸੀ, ਮਾੜੇ ਜਿਹੜੇ ਇਹੋ ਜਿਹੇ ਮੁਲਾਜ਼ਮ ਸੀ, ਕਸਰ ਉਹਨਾਂ ਨੇ ਵੀ ਕੋਈ ਨਹੀਂ ਛੱਡੀ। ਅੱਜ ਆਪਾਂ ਗੱਲ ਕਰਾਂਗੇ ਇੱਕ ਮੋਗੇ, ਉਦੋਂ ਤਹਿਸੀਲ ਹੁੰਦੀ ਸੀ, ਮੋਗਾ ਜ਼ਿਲ੍ਹਾ ਤਾਂ ਬਾਅਦ ਚ ਬਣਿਆ, ਪਚਾਨਵੇਂ ਚ ਬਣਿਆ ਇਹ। ਸੋਲਾਂ ਗਿਆਰਾਂ ਉੱਨੀ ਸੌ ਪਚਾਨਵੇਂ ਨੂੰ ਇਹ ਜ਼ਿਲ੍ਹਾ ਮੋਗਾ ਬਣਿਆ, ਉਦੋਂ ਜ਼ਿਲ੍ਹਾ ਫਰੀਦਕੋਟ ਹੁੰਦਾ ਸੀ। ਤੇ ਮੋਗੇ ਏਰੀਏ ਦਾ ਇੱਕ ਐਸਐਚਓ, ਉਹ ਆਪਦੇ ਗਨਮੈਨਾਂ ਨਾਲ ਰਾਤ ਨੂੰ ਦਾੜ੍ਹੀ ਦੂੜੀ ਖੁੱਲ੍ਹੀ ਛੱਡ ਲੈਂਦਾ ਸੀ ਤੇ ਗਨਮੈਨ ਵੀ ਉਹਦੇ ਉਸ ਤਰ੍ਹਾਂ ਦੇ ਰੱਖੇ ਸੀ। ਰਾਤ ਨੂੰ ਦਾੜ੍ਹੀਆਂ ਖੁੱਲ੍ਹੀਆਂ ਛੱਡ ਕੇ ਚੋਲੇ ਪਾ ਲੈਣੇ, ਗੋਲ ਪਰਨੇ ਬੰਨ੍ਹ ਲੈਣੇ ਤੇ ਲੋਕਾਂ ਦੇ ਘਰਾਂ 'ਚ ਰਾਤ ਨੂੰ ਇੱਕ ਅੱਧਾ ਘਰ ਦਿਨੇ ਦੇਖ ਲੈਣਾ, ਕੋਈ ਚੰਗਾ ਖਾਂਦਾ ਪੀਂਦਾ ਘਰ, ਤੇ ਰਾਤ ਨੂੰ ਉਹਨਾਂ ਦੇ ਘਰੇ ਚਲੇ ਜਾਣਾ, ਤੜਕੇ ਜਾ ਕੇ ਆਪ ਹੀ ਵਰਦੀਆਂ ਪਾ ਕੇ ਬਾਅਦ 'ਚ ਰੇਡ ਕਰ ਦੇਣਾ। ਤੇ ਜਦੋਂ ਅਗਲੇ ਨੇ ਕਹਿਣਾ ਵੀ ਨਹੀਂ ਜੀ, ਅਸੀਂ ਤਾਂ ਕੋਈ ਕਿਸੇ ਨੂੰ ਨਹੀਂ, ਸਾਡੇ ਘਰ ਤਾਂ ਕੋਈ ਨਹੀਂ ਆਇਆ, ਕਿਉਂਕਿ ਗਏ ਤਾਂ ਆਪ ਹੀ ਹੁੰਦੇ ਸੀ। ਫਿਰ ਅਗਲੇ ਨੂੰ ਇਹ ਦੱਸ ਦੇਣਾ ਵੀ ਰਾਤ ਐਸ ਦਾਲ ਨਾਲ ਰੋਟੀ ਖਵਾਈ ਸੀ, ਇੱਥੇ ਬਹਾ ਕੇ ਖਵਾਈ ਸੀ, ਐਨੇ ਇਹਨੇ ਖਵਾਈ ਸੀ। ਫਿਰ ਅਗਲਾ ਥਿੜਕ ਜਾਂਦਾ ਸੀ, ਅਗਲਾ ਦਾ ਯਾਰ ਇਹਨਾਂ ਨੂੰ ਤਾਂ ਸਾਰਾ ਕਹਿਣਾ ਅਗਲੇ ਨੂੰ ਇਹ ਵੀ ਰਾਤ ਉਹਨਾਂ ਚੋਂ ਇੱਕ ਬੰਦਾ ਅਸੀਂ ਫੜ ਲਿਆ, ਉਹਦਾ ਮੂੰਹ ਸਿਰ ਜਿਹਾ ਬੰਨ੍ਹ ਕੇ ਹੁੰਦਾ, ਉਹ ਮੁਲਾਜ਼ਮ ਹੀ ਸੀ। ਹਾਂ ਵੀ ਦੱਸ, ਹਾਂਜੀ ਇਹਨਾਂ ਦੇ ਘਰੇ ਰੋਟੀ ਖਾਧੀ ਸੀ। ਫੇਰ ਵੀਰੋ ਮੋਟੇ ਸੌਦੇ, ਪੈਸੇ ਲੋਕਾਂ ਤੋਂ ਪੀੜ ਕੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਜਦੋਂ ਫਿਰ ਅਫਸਰ ਕੋਈ ਚੰਗਾ ਲੱਗ ਜੇ, ਉਹ ਇਹਨਾਂ ਚੀਜ਼ਾਂ ਨੂੰ ਠੱਲ ਪਾ ਦਿੰਦਾ ਹੁੰਦਾ। ਜਦੋਂ ਬਦਲੀਆਂ ਅਫਸਰਾਂ ਦੀਆਂ ਹੋਈਆਂ, ਇੱਕ ਬੜੇ ਸਖਤ ਅਫਸਰ ਲੱਗੇ, ਆਈਪੀਐਸ ਅਫਸਰ, ਫਰੀਦਕੋਟ ਐਸਐਸਪੀ।
ਤੇ ਉਹ ਆਪਦੇ ਉਸੇ ਮੁਤਾਬਕ ਆਪਦਾ ਜਿਵੇਂ ਚੱਲਦਾ ਸੀ ਚਲਾਈ ਜਾਂਦੇ ਸੀ, ਕਿਉਂਕਿ ਜਿਹਦੇ ਮੂੰਹ ਨੂੰ ਖੂਨ ਲੱਗ ਗਿਆ ਹੋਵੇ ਉਹ ਕਿੱਥੇ ਖੜਦਾ। ਸਿਆਣੇ ਕਹਿੰਦੇ ਆ ਵੀ ਢਿੱਡ ਦੀ ਭੁੱਖ ਇੱਕ ਰੋਟੀ ਵੱਧ ਖਾ ਕੇ ਮਿਟ ਜਾਂਦੀ ਆ, ਦੋ ਰੋਟੀਆਂ ਵੱਧ ਖਾ ਕੇ ਮਿਟ ਜੂਗੀ, ਪਰ ਜਿਹੜਾ ਨੀਅਤ ਦਾ ਭੁੱਖਾ ਹੋਵੇ ਉਹਦੀ ਕਦੇ ਨਹੀਂ ਮਿਟਦੀ। ਪੈਸੇ ਦੀ ਭੁੱਖ ਜਿਹੜੀ ਬੰਦੇ ਨੂੰ ਪੈ ਗਈ ਉਹਦੀ ਕਦੇ ਨਹੀਂ ਮਿਟਦੀ। ਉਹ ਇਸੇ ਤਰ੍ਹਾਂ ਹੀ ਕਿਸੇ ਦੇ ਘਰੇ ਰਾਤ ਨੂੰ ਚਲੇ ਗਏ, ਨਾਲ ਉਹਦੇ ਗਨਮੈਨ ਸੀ ਉਹਦੇ। ਜਦੋਂ ਜਾ ਕੇ ਢਾਣੀ ਸੀ ਖੇਤਾਂ 'ਚ ਬਾਹਰ ਘਰ, ਜਦੋਂ ਜਾ ਕੇ ਬੂਹਾ ਖੜਕਾਇਆ, ਕਹਿੰਦੇ ਵੀ ਰੋਟੀ ਖਵਾਓ, ਅਸੀਂ ਸਿੰਘ ਹੈ। ਗਾ ਉਹ ਵੀ ਥੋੜ੍ਹੇ ਜਿਹੇ ਖਾੜਕੂ ਕਿਸਮ ਦੇ ਪਰਿਵਾਰ, ਥੋੜ੍ਹਾ ਜਿਹਾ ਧੱਕੜ ਪਰਿਵਾਰ ਸੀ, ਉਹਨਾਂ ਨੇ ਅੱਗੋਂ ਗੋਲੀ ਚਲਾਤੀ। ਜਦੋਂ ਗੋਲੀ ਚਲਾਤੀ ਤੇ ਇਹਨਾਂ ਦੀ ਉੱਥੇ ਘਾਬਰਿਆਂ ਦੀ ਇੱਕ ਅਸਾਲਟ ਡਿੱਗ ਪਈ ਉੱਥੇ ਗਨਮੈਨ ਦੀ, ਉਹ ਦਾਰੂ ਦੂਰੂ ਵੀ ਪੀਤੀ ਹੋਣੀ ਹੈ। ਉੱਥੋਂ ਜਦੋਂ ਭੱਜਿਆ ਏ ਉਦੋਂ ਤਾਂ ਪਤਾ ਨਾ ਲੱਗਾ, ਤੇ ਤੜਕੇ ਜਦੋਂ ਉਹਨਾਂ ਨੇ ਵਿਚਾਰਿਆਂ ਨੇ ਬਾਰ ਬੂਰ ਖੋਲ੍ਹ ਕੇ ਆਪਦਾ ਤੜਕੇ ਚੈੱਕ ਚੁੱਕ ਕੀਤਾ, ਦਿਨ ਚੜ੍ਹੇ ਥੋੜ੍ਹਾ ਬਹੁਤਾ ਜਦੋਂ ਦਿਨ ਦਾ ਚੜ੍ਹਾਅ ਜਿਹਾ ਹੋਇਆ, ਕੋਈ ਆਪਦੇ ਸ਼ਰੀਕੇ ਕਬੀਲੇ ਚੋਂ ਚਾਰ ਬੰਦੇ ਸੱਦੇ ਅਸਲੇ ਉਸਲੇ ਵਾਲੇ, ਤੇ ਜਦੋਂ ਉਹਨਾਂ ਨੇ ਬਾਰ ਖੋਲ੍ਹ ਕੇ ਦੇਖਿਆ ਤੇ ਉੱਥੇ ਇੱਕ ਅਸਾਲਟ ਡਿੱਗੀ ਪਈ, ਤੇ ਉਹਨਾਂ ਨੇ ਉਵੇਂ ਹੀ ਅਸਾਲਟ ਚੱਕੀ ਉਹ, ਤੇ ਗੱਡੀ ਉਹਨਾਂ ਦੇ ਕੋਲੇ ਸੀਗੀ, ਤੇ ਉਹ ਸਿੱਧੇ ਫਰੀਦਕੋਟ ਐਸਐਸਪੀ ਸਾਹਿਬ ਦੀ ਕੋਠੀ ਆ ਗਈ। ਉਹਨਾਂ ਦੀ ਕੋਈ ਗਾਂਹ ਕੋਈ ਸੀ ਕੋਈ ਜਾਣ ਪਹਿਚਾਣ ਕਿਸੇ ਅਫਸਰ ਨਾਲ, ਤੇ ਉਹ ਚਲੇ ਗਏ ਉੱਥੇ। ਜਦੋਂ ਜਾ ਕੇ ਉਹਨਾਂ ਨੇ ਦੱਸਿਆ, ਤੇ ਮੈਂ ਉਦੋਂ ਐਸਐਸਪੀ ਸਾਹਿਬ ਨਾਲ ਕੋਠੀ ਡਿਊਟੀ ਕਰਦਾ ਸੀ ਫਰੀਦਕੋਟ। ਸੰਤਰੀ ਨੇ ਮੈਨੂੰ ਦੱਸਿਆ ਰਿੰਗ ਮਾਰ ਕੇ ਅੰਦਰ ਵੀ ਐਂ ਕਰਕੇ ਬੰਦੇ ਆਏ ਆ ਵੀ ਐਸਐਸਪੀ ਸਾਹਿਬ ਨੂੰ ਮਿਲਣਾ ਚਾਹੁੰਦੇ, ਤੇ ਇੱਕ ਅਸਾਲਟ ਲੈ ਕੇ ਆਏ ਰਾਤ, ਕੋਈ ਖਾੜਕੂਆਂ ਨੇ ਉਹਨਾਂ ਦੇ ਘਰ ਤੇ ਅਟੈਕ ਕੀਤਾ। ਉਦੋਂ ਨੂੰ ਥਾਣੇ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਸਾਡੀ ਕੋਈ ਅਸਾਲਟ ਰਾਤ ਡਿੱਗ ਪਈ ਉੱਥੇ। ਇਹ ਜਾ ਕੇ ਉਹ ਫਰੀਦਕੋਟ ਚਲੇ ਗਏ ਘਰ ਵਾਲੇ ਬੰਦੇ, ਇਹਨਾਂ ਦੀ ਅਸਾਲਟ ਲੈ ਕੇ ਉੱਥੇ ਕੋਠੀ ਪਹੁੰਚ ਗਏ। ਇਹਨਾਂ ਨੇ ਉਹਨਾਂ ਦੇ ਘਰੇ ਰੇਡ ਕਰਕੇ ਉਹਨਾਂ ਦੀਆਂ ਜਨਾਨੀਆਂ ਚੱਕ ਲਈਆਂ। ਇਹ ਥਾਣੇ ਵਾਲਿਆਂ ਨੂੰ ਨਹੀਂ ਪਤਾ ਲੱਗਿਆ ਵੀ ਉਹ ਉੱਥੇ ਚਲੇ ਗਏ ਆ। ਬੁੜੀਆਂ ਨੇ ਵੈਸੇ ਦੱਸਿਆ ਵੀ ਵੀ ਉਹ ਵੀ ਤੁਹਾਡੇ ਥਾਣੇ ਹੀ ਆਏ ਆ ਜੀ, ਥਾਣੇ ਇਹਨਾਂ ਨੇ ਵੇਖਿਆ ਤਾਂ ਆਇਆ ਕੋਈ ਨਹੀਂ, ਪਰ ਇਹ ਨਹੀਂ ਸੀ ਪਤਾ ਵੀ ਉੱਥੇ ਪਹੁੰਚ ਗਏ ਆ। ਚਲੋ ਮੈਂ ਅੰਦਰ ਐਸਐਸਪੀ ਸਾਹਿਬ ਨੂੰ ਮੈਸੇਜ ਦੇਤਾ ਫੋਨ ਤੇ, ਇੰਟਰਕੌਮ ਤੇ, ਵੀ ਸਰ ਐਂ ਕਰਕੇ ਬੰਦੇ ਕੋਈ ਆਏ ਆ ਤੇ ਇੱਕ ਅਸਾਲਟ ਉਹਨਾਂ ਨੂੰ ਮਿਲੀ ਹੈ। ਤੇ ਉਹ ਸਾਹਿਬ ਕਹਿੰਦੇ ਵੀ ਸੱਦ ਲਓ ਉਹਨਾਂ ਨੂੰ, ਬੁਲਾਓ। ਅੰਦਰ ਬਿਠਾ ਕੇ ਉਹਨਾਂ ਨੂੰ ਚਾਹ ਪਾਣੀ ਪਿਆਇਆ, ਤੇ ਸਾਹਿਬ ਨੇ ਜਦੋਂ ਅਸਾਲਟ ਦੇਖੀ, ਅਸਾਲਟ ਜਿਹੜੀ ਸਾਡੇ ਸਰਕਾਰੀ ਅਸਾਲਟਾਂ ਹੁੰਦੀਆਂ ਸੀ ਉਹਨਾਂ ਦੇ ਵੱਟ ਦੇ ਉੱਤੇ ਨੰਬਰ ਲੱਗਾ ਹੁੰਦਾ ਸੀ। ਹੁਣ ਜੇ ਤਾਂ ਕੋਈ ਖੋਹੀ ਹੁੰਦੀ ਤੇ ਐਸਐਸਪੀ ਦੇ ਧਿਆਨ 'ਚ ਹੀ ਹੋਣਾ ਸੀ ਵੀ ਸਾਡੇ ਜ਼ਿਲ੍ਹੇ 'ਚੋਂ ਕੋਈ ਆਹ ਅਸਾਲਟ ਖੋਹੀ ਗਈ ਹੈ। ਉਹਨਾਂ ਨੇ ਮੈਨੂੰ ਬੁਲਾਇਆ ਅੰਦਰ, ਮੈਨੂੰ ਕਹਿੰਦੇ ਵੀ ਅਸਾਲਟ ਸਰਕਾਰੀ ਨਹੀਂ ਲੱਗਦੀ? ਮੈਂ ਕਿਹਾ ਜੀ ਸਰਕਾਰੀ ਹੈ। ਕਹਿੰਦੇ ਕੋਤਾਂ ਵਾਲੇ ਨੂੰ ਪੁੱਛੋ ਵੀ ਇਹ ਕਿਹੜੇ ਥਾਣੇ ਨੂੰ ਇਸ਼ੂ ਹੋਈ ਹੈ।
ਹੁਣੇ ਪਤਾ ਕਰਕੇ ਮੈਨੂੰ ਦੱਸੋ। ਚਲੋ ਇਹ ਕੋਤਾਂ ਵਾਲੇ ਨੇ ਰਜਿਸਟਰ ਲਿਆਂਦਾ ਆਪਦਾ ਉੱਥੇ ਕੋਠੀ, ਪਤਾ ਲੱਗ ਗਿਆ ਵੀ ਇਹ ਫਲਾਨੇ ਥਾਣੇ ਦੀ ਹੈ। ਐਸਐਸਪੀ ਸਾਹਿਬ ਕਹਿੰਦੇ ਵੀ ਕਰੋ ਵਾਇਰਲੈਸ, ਐਸਐਚਓ ਸਮੇਤ ਉਹਦੇ ਗਨਮੈਨ ਹੁਣੇ ਇੱਥੇ ਕੋਠੀ ਪਹੁੰਚਣ। ਅਜੇ ਇੰਨੀ ਗੱਲ ਚੱਲੀ ਜਾਂਦੀ ਸੀ ਤੇ ਪਿੰਡੋਂ ਉਹਨਾਂ ਦਾ ਕੋਈ ਰਿਸ਼ਤੇਦਾਰ ਇੱਕ ਹੋਰ ਪਹੁੰਚ ਗਿਆ ਕੋਠੀ, ਵੀ ਉਹ ਤਾਂ ਥਾਣੇ ਵਾਲੇ ਬੁੜੀਆਂ ਚੱਕ ਕੇ ਲੈ ਗਏ ਜੀ। ਉਹ ਜਦੋਂ ਸਾਹਿਬ ਨੂੰ ਉਹਨਾਂ ਨੇ ਦੱਸਿਆ ਵੀ ਸਾਡੀਆਂ ਤਾਂ ਬੁੜੀਆਂ ਚੱਕ ਕੇ ਲੈ ਗਏ ਥਾਣੇ ਵਾਲੇ। ਹੁਣ ਗੱਲ ਤਾਂ ਖੁੱਲ ਗਈ ਵੀ ਥਾਣੇ ਵਾਲੇ ਸੀਗੇ, ਥਾਣੇ ਵਾਲਿਆਂ ਦੀ ਅਸਾਲਟ ਹੈ ਤੇ ਪੁਲਿਸ ਵਾਲੇ ਸੀ। ਸਾਹਿਬ ਨੇ ਉਸੇ ਵੇਲੇ ਵਾਇਰਲੈਸ ਕਰਕੇ ਕਿਹਾ ਵੀ ਕੋਈ ਲੇਡੀਜ਼ ਲਿਆਂਦੀਆਂ ਉੱਥੋਂ ਤੇ ਉਹਨਾਂ ਨੂੰ ਹੁਣੇ ਛੱਡ ਕੇ ਆਓ ਘਰੇ ਜਿਵੇਂ ਲੈ ਕੇ ਆਏ। ਤੇ ਐਸਐਚਓ ਹੁਣੇ ਪਹੁੰਚੇ ਆਪਦੇ ਗਨਮੈਨ ਲੈ। ਜਦੋਂ ਐਸਐਚਓ ਕੋਠੀ ਆ ਗਿਆ ਆਪਦੇ ਗਨਮੈਨਾਂ ਨੂੰ ਲੈ ਕੇ, ਜਦੋਂ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਆਹ ਅਸਾਲਟ ਕਿਹੜੇ ਗਨਮੈਨ ਦੀ ਹੈ, ਤੇ ਉਹ ਦੱਸਤਾ ਜੀ, ਕਹਿੰਦੇ ਸਾਡੀ ਹੈ ਜੀ, ਅਸੀਂ ਜੀ ਰੇਡ ਕਰਨ ਗਏ ਸੀ, ਉਹ ਸੀ, ਆਹ ਸੀ। ਸਾਹਿਬ ਕਹਿੰਦੇ ਵੀ ਨਹੀਂ। ਗਨਮੈਨ ਨੂੰ ਜਦੋਂ ਦੋ ਮਾਰੇ ਦਬਕੇ, ਉਹਨੇ ਸਾਰਾ ਕੁਝ ਦੱਸਤਾ। ਐਸਐਸਪੀ ਸਾਹਿਬ ਨੇ ਐਸਐਚਓ ਨੂੰ ਆਪ ਦੀ ਗੱਡੀ 'ਚ ਬਿਠਾ ਕੇ ਜਿਪਸੀ 'ਚ, ਸਕਾਟ 'ਚ, ਆਪ ਜਾ ਕੇ ਹਵਾਲਾਤ 'ਚ ਦੇ ਕੇ ਆਂਦਾ ਥਾਣੇ। ਤੇ ਜੋ ਫਿਰ ਉਹਨਾਂ ਨਾਲ ਹੋਈ, ਉਹ ਜਾਂ ਉਹ ਜਾਣਦੇ ਆ ਤੇ ਜਾਂ ਅਸੀਂ ਉਸ ਚੀਜ਼ ਦੇ ਗਵਾਹ ਅਸੀਂ ਜਾਣਦੇ ਆ। ਕਿਸੇ ਅਫਸਰ ਨੂੰ ਜਦੋਂ ਚੰਗਾ ਅਫਸਰ ਕੋਈ ਲੱਗਾ ਹੋਵੇ, ਇਹੋ ਜਿਹੀਆਂ ਚੀਜ਼ਾਂ ਨੂੰ ਠੱਲ ਪਾ ਦਿੰਦਾ। ਪਾਤੀ ਉਹਨਾਂ ਨੇ, ਇੱਕ ਕਾਂ ਮਾਰ ਕੇ ਟੰਗ ਤਾਂ ਦੂਜਿਆਂ ਨੂੰ ਕੰਨ ਹੋ ਗਏ। ਪਰ ਸਾਰੇ ਤਾਂ ਇਸ ਤਰ੍ਹਾਂ ਨਹੀਂ ਸੀ ਨਾ। ਹੁਣ ਚੋਲਾ ਪਾ ਕੇ, ਦਾੜ੍ਹੀ ਖੁੱਲ੍ਹੀ ਛੱਡ ਕੇ ਵੀ ਉਹੀ ਬਣੂ ਨਾ ਜਿਹਨਾਂ ਦੇ ਦਾੜ੍ਹੀ ਕੇਸ ਰੱਖੇ ਹੋਏ ਆ। ਇਹ ਮੈਂ ਅੱਗੇ ਵੀ ਕਹਿਣਾ ਨਾ ਵੀ ਕੋਈ ਮਾਇਨੇ ਨਹੀਂ ਰੱਖਦਾ ਕੋਈ ਕਿੰਨਾ ਪਾਠ ਕਰਦਾ, ਕਿਸੇ ਦਾ ਲਿਬਾਸ ਕਿਸ ਤਰ੍ਹਾਂ ਦਾ, ਕਿਸੇ ਦਾ ਪਹਿਰਾਵਾ ਕੀ ਆ, ਕਿਸੇ ਦਾ ਚਿਹਰਾ ਮੋਹਰਾ ਕੀ ਆ, ਇਹ ਕੋਈ ਮਾਇਨੇ ਨਹੀਂ ਰੱਖਦਾ। ਇਨਸਾਨ ਦੇ ਅੰਦਰ ਕੀ ਆ, ਇਹ ਮਾਇਨੇ ਰੱਖਦਾ। ਇਨਸਾਨ ਦਾ ਕਿਰਦਾਰ ਕੀ ਆ, ਇਹ ਮਾਇਨੇ ਰੱਖਦਾ। ਇਸ ਕਰਕੇ ਚੰਗੇ ਵੀ ਬਹੁਤ ਸੀ ਤੇ ਮਾੜੇ ਵੀ ਬਹੁਤ ਸੀ, ਮਾੜਿਆਂ ਦੀ ਵੀ ਕੋਈ ਕਮੀ ਨਹੀਂ ਸੀ। ਹੁਣ ਜੇ ਆਪਾਂ ਸਾਰਾ ਦੋਸ਼ ਆਪਾਂ ਕਹੀਏ ਵੀ ਪੁਲਿਸ ਹੀ ਮਾੜੀ ਸੀ, ਹੁਣ ਇਹਦੇ 'ਚ ਮੈਂ ਤੁਹਾਨੂੰ ਨਾਲ ਇੱਕ ਦੂਜਾ ਪੱਖ ਇੱਕ ਖਾੜਕੂ ਦਾ ਵੀ ਦੱਸਦਾ। ਮੋਗੇ ਜ਼ਿਲ੍ਹੇ ਦਾ ਹੀ ਖਾੜਕੂ, ਪਿੰਡ ਦਾ ਮੈਂ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਮੈਂ ਥਾਣੇ ਦਾ ਵੀ ਜ਼ਿਕਰ ਨਹੀਂ ਕੀਤਾ, ਉਸ ਪਿੰਡ ਦਾ ਵੀ ਜ਼ਿਕਰ ਨਹੀਂ ਕੀਤਾ। ਉਹ ਲੋਕ ਜਾਣਦੇ ਆ ਇਲਾਕੇ ਦੇ ਸਾਰੇ ਜਿਨ੍ਹਾਂ ਨਾਲ ਇਹ ਗੱਲਾਂ ਹੋਈਆਂ। ਇਹ ਹਕੀਕਤ ਹੈ। ਖਾੜਕੂ ਦਾ ਨਾਂ ਸੀ ਛਿੰਦਾ, ਬਾਘੇ ਪੁਰਾਣੇ ਏਰੀਏ ਨਾਲ ਸੰਬੰਧਿਤ ਸੀ ਔਰ ਬਹੁਤ ਨਾਮੀ ਗ੍ਰਾਮੀ ਖਾੜਕੂ ਸੀ। ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਟੀਮ ਦਾ ਬੰਦਾ ਸੀ।
ਉਹਦੇ ਘਰਵਾਲੀ ਸਾਡੇ ਇੱਕ ਪੁਲਿਸ ਅਫਸਰ ਦੇ ਘਰੇ ਬੈਠ ਗਈ ਉਹਦੇ ਮੁਕਾਬਲੇ ਦੇ ਮਰਨ ਤੋਂ ਬਾਅਦ। ਤੇ ਉਹ ਥਾਣੇ ਆਮ ਹੀ ਆਉਂਦੀ ਜਾਂਦੀ ਹੁੰਦੀ ਸੀ, ਆਮ ਹੀ ਥਾਣਿਆਂ ਥੂਣਿਆਂ 'ਚ ਫਿਰਦੀ ਹੁੰਦੀ ਸੀ ਉਹ। ਤੇ ਮੈਨੂੰ ਇੱਕ ਦਿਨ, ਮੈਂ ਛੋਟਾ ਮੁਨਸ਼ੀ ਲੱਗਿਆ ਥਾਣੇ ਸਦਰ, ਤੇ ਮੈਨੂੰ ਕਹਿੰਦੇ ਜੀ ਇਹ ਉਹਦੇ ਘਰ ਵਾਲੀ ਆ। ਉਹ ਹੱਸ ਹੱਸ ਕੇ ਸਾਡੇ ਉੱਥੇ ਗੱਲ ਗੱਲਾਂ ਕਰੇ ਜਿਵੇਂ, ਤੇ ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਤਾਂ ਐਡਾ ਵੱਡਾ ਉਹਦਾ ਨਾਂ ਸੀਗਾ ਸ਼ਿੰਦੇ ਦਾ, ਤੂੰ ਕਿਹੜੀ ਪੱਗ ਨੂੰ ਪਈ ਆ ਵੀ ਤੂੰ ਕੀ ਉਹਦੀ ਖੇਹ ਕਰਾਉਣੀ ਫਿਰਦੀ ਆ। ਹੁਣ ਜਿਹੜੀ ਉਹਨੇ ਮੈਨੂੰ ਗੱਲ ਦੱਸੀ, ਹੁਣ ਪਤਾ ਨਹੀਂ ਉਹ ਸੱਚ ਸੀ ਕਿ ਝੂਠ ਸੀ। ਉਹ ਕਹਿੰਦੀ ਵੀ ਜੋ ਮੇਰੇ ਨਾਲ ਉਹਦੇ ਸਾਥੀਆਂ ਨੇ ਕੀਤੀ ਹੈ ਉਹਦੀ ਮੌਤ ਤੋਂ ਬਾਅਦ, ਤੇ ਮੈਂ ਤਾਂ ਇਹ ਕਦਮ ਚੱਕਿਆ, ਤਾਂ ਮੈਨੂੰ ਇੱਧਰ ਆਉਣਾ ਪਿਆ ਇਸ ਖੇਮੇ 'ਚ, ਤੁਹਾਡੇ ਖੇਮੇ 'ਚ। ਉਹ ਕਹਿੰਦੀ ਮੇਰੇ ਨਾਲ ਬਹੁਤ ਕੁਝ ਹੋਇਆ। ਤੇ ਉਹਦੇ ਮੂੰਹੋਂ ਕਹਿੰਦੀ ਸੀ ਵੀ ਕਿਸੇ ਪੁਲਿਸ ਵਾਲੇ ਨੇ ਮੇਰੇ ਨਾਲ ਇਹੋ ਜਿਹਾ ਕੁਝ ਨਹੀਂ ਕੀਤਾ ਜੋ ਕੁਛ ਉਹਨਾਂ ਉਹਦੇ ਨਾਲ ਦੇ ਸਾਥੀਆਂ ਨੇ ਮੇਰੇ ਨਾਲ ਕੀਤਾ। ਉਸ ਤੋਂ ਬਾਅਦ ਉਹਦੀ ਮੌਤ ਹੋਈ, ਉਹਦੇ ਬੱਚੇ ਦੀ ਵੀ ਮੌਤ ਹੋ ਗਈ ਸੀ। ਬਹੁਤ ਬੁਰੀ ਤਰ੍ਹਾਂ ਉਹਦੀ, ਬਹੁਤ ਮਾੜੇ ਤਰੀਕੇ 'ਚ ਉਹਦੀ ਮੌਤ ਹੋਈ। ਜਿਹੜਾ ਉਹ ਪੁਲਿਸ ਅਫਸਰ ਸੀ ਜਿਹਦੇ ਉਹ ਬੈਠੀ ਸੀ, ਜਿਹਦੇ ਨਾਲ ਰਹਿੰਦੀ ਸੀ, ਉਹਦੀ ਵੀ ਇੱਕ ਐਕਸੀਡੈਂਟ 'ਚ ਮੌਤ ਹੋਈ। ਇਸ ਕਰਕੇ ਵੀਰੋ ਇਹ ਕਹਾਣੀਆਂ ਦੇ ਬੜੇ ਪੱਖ ਨੇ। ਜਦੋਂ ਇਸ ਚੀਜ਼ ਨੂੰ ਕੋਈ ਫਰੋਲਦਾ ਨਾ ਬੰਦਾ ਬੈਠ ਕੇ, ਕਿਉਂਕਿ ਨੁਕਸਾਨ ਕਿਹਦਾ ਹੋਇਆ? ਨੁਕਸਾਨ ਹੋਇਆ ਸਾਡੇ ਆਮ ਲੋਕਾਂ ਦਾ, ਜਿਹਨਾਂ ਦਾ ਕੋਈ ਵਾਹ ਵਾਸਤਾ ਹੀ ਨਹੀਂ ਸੀ ਕਿਸੇ ਧਿਰ ਨਾਲ। ਤੇ ਦੂਜੀ ਗੱਲ ਜਿਹੜੀ ਇਹਦੇ 'ਚ, ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਪੈਸਾ ਇਕੱਠਾ ਕੀਤਾ ਸੀ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਪਾਪ ਕੀਤੇ ਸੀ, ਉਹਨਾਂ ਦਾ ਹਸ਼ਰ ਅੱਜ ਦੇਖਣ ਵਾਲਾ ਹੈ। ਉਹਨਾਂ ਦੀ ਆਪਦੀ ਜ਼ਬਾਨੀ ਆਪਦੀ ਉਹ ਦੱਸਦੇ ਹੁੰਦੇ ਸੀ ਵੀ ਸਾਡੀਆਂ ਤਿੰਨ ਪੀੜ੍ਹੀਆਂ ਵੀ ਪੈਸੇ ਨੂੰ ਅੱਗ ਲਾਈ ਜਾਣ ਤਾਂ ਪੈਸਾ ਨਹੀਂ ਮੁੱਕਦਾ, ਵੀ ਇੰਨਾ ਕੁ ਪੈਸਾ ਇਸ ਤਰ੍ਹਾਂ ਦਾ ਇਕੱਠਾ ਕੀਤਾ ਸੀ। ਪਰ ਕਹਿੰਦੇ ਵੀ ਵਾਹਿ ਅਕਾਲ ਪੁਰਖ ਬੜਾ ਵਾਹਿਗੁਰੂ ਬੇਅੰਤ ਹੈ। ਉਹ ਦੋ ਤਿੰਨ ਪੀੜ੍ਹੀਆਂ ਦੀ ਗੱਲ ਛੱਡੋ, ਉਹਨਾਂ ਦੇ ਆਪਦੇ ਵੇਂਹਦੇ ਵੇਂਹਦੇ ਭੜੁੰਗ ਉੱਡ ਗਏ, ਤੱਪੜ ਰੁਲ ਗਏ। ਅੱਜ ਰੋਟੀ ਦੇ ਲਾਲੇ ਪਏ ਹੋਏ ਨੇ, ਮਹਿਕਮੇ ਦੇ ਵਿੱਚੋਂ ਕੱਢ ਦਿੱਤੇ ਗਏ। ਤੇ ਕਿੰਨਿਆਂ ਨੇ ਸੁਸਾਈਡ ਕੀਤੀ ਹੈ, ਉਹਨਾਂ 'ਚ ਅਜੀਤ ਸਿੰਘ ਸੰਧੂ ਦਾ ਨਾਮ ਵੀ ਇੱਕ ਹੈ, ਤੁਹਾਡੇ ਸਾਹਮਣੇ ਹੈ। ਤੇ ਇੱਕ ਦੋ ਵੱਡੇ ਕਰਦੇ ਕਰਦੇ ਬਚੇ ਹੈ ਸੁਸਾਈਡ। ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਸਿੱਖਿਆ ਉਹੀ ਲੋਕ ਦਿੰਦੇ ਹੁੰਦੇ ਸੀ, ਵੇਖਿਓ ਕਿਤੇ ਕਿਸੇ ਦਾ ਮਾੜਾ ਪੈਸਾ ਨਾ ਆਪਦੇ ਘਰੇ ਲਿਆਇਓ, ਤੁਹਾਡੇ ਚੰਗੇ ਨੂੰ ਵੀ ਲੈ ਕੇ ਬਹਿ ਜਾਊਗਾ। ਅਸੀਂ ਉਹਨਾਂ ਦੀ ਪੀਕ ਵੀ ਦੇਖੀ, ਅੱਜ ਅਸੀਂ ਉਹ ਰੁਲਦੇ ਵੀ ਵੇਖ ਰਹੇ ਹਾਂ।
ਇੱਕ ਸਾਡਾ ਅਫਸਰ ਸੀ, ਉਹਨੇ ਵੀ ਬੜਾ ਪੈਸਾ ਕਮਾਇਆ। ਤੇ ਮੈਂ ਤੇ ਇੱਕ ਵਾਰੀ ਕੈਸ਼ੀਅਰ ਸਾਡਾ ਮੈਨੂੰ ਕਹਿੰਦਾ, ਯਾਰ ਆਪਾਂ ਪੈਸੇ ਬਕਾਇਆ ਆਇਆ ਉਸ ਅਫਸਰ ਦਾ, ਆਪਾਂ ਦੇ ਕੇ ਆਉਣਾ, ਤੇ ਮੇਰੇ ਨਾਲ ਚੱਲ ਵੜੀਂ। ਮੈਂ ਕਿਹਾ ਆਪਾਂ ਚੱਲਦੇ ਰਵਾਂਗੇ। ਮੈਂ ਉਹਦੇ ਨਾਲ ਚਲਾ ਗਿਆ ਸੀ, ਜਾ ਕੇ ਉਹਦਾ ਬੂਹਾ ਖੜਕਾਇਆ, ਉਹਦਾ ਮੁੰਡਾ ਬਾਹਰ ਆਇਆ। ਕੈਸ਼ੀਅਰ ਸਾਹਿਬ ਨੇ ਪੁੱਛਿਆ ਵੀ ਸਾਹਿਬ ਘਰੇ ਨੇ? ਕਹਿੰਦਾ ਤੁਹਾਡਾ ਹਜੇ ਵੀ ਸਾਹਿਬ ਆ ਇਹ? ਉਹ ਆਪਦੇ ਪਿਓ ਬਾਰੇ ਕਹਿ ਰਿਹਾ, ਉਹਦਾ ਮੁੰਡਾ ਅਫਸਰ ਦਾ। ਉਹਦਾ ਯਾਰ ਸਾਡਾ ਤਾਂ ਸਾਹਿਬ ਹੀ ਹੈ। ਕਹਿੰਦਾ ਉਹ ਬੈਠਾ, ਮਿਲ ਲਓ। ਗੈਰਜ ਦੇ ਵਿੱਚ ਮੰਜਾ ਉਹਦਾ, ਤੇ ਸਾਡੇ ਕੋਲੇ ਫੁੱਟ ਫੁੱਟ ਕੇ ਰੋ ਪਿਆ। ਕਹਿੰਦਾ ਵੀ ਮੈਂ ਤੁਹਾਨੂੰ ਚਾਹ ਵੀ ਪਿਆਉਣ ਜੋਗਾ ਨਹੀਂ ਗਾ, ਮੇਰੀ ਇੰਨੀ ਵੀ ਹੈਸੀਅਤ ਨਹੀਂ, ਤੇ ਇੰਨੀ ਵੀ ਕਹਿੰਦਾ ਮੇਰੀ ਹੈਸੀਅਤ ਨਹੀਂ ਆ, ਜਿਹੜਾ ਮਹਿਲ ਮੈਂ ਖੜਾ ਕੀਤਾ ਇਹਦੇ 'ਚ ਮੈਨੂੰ ਇੱਕ ਕਮਰਾ ਨਸੀਬ ਨਹੀਂ ਹੋਇਆ ਮੰਜਾ ਡਾਹੁਣ। ਤੇ ਜਿਹੜੀ ਉਹਨੇ ਗੱਲ ਸਾਨੂੰ ਕਹੀ, ਕਹਿੰਦਾ ਵੀ ਪੈਸਿਆਂ ਦੇ ਬਾਰੇ ਮੇਰੇ ਮੁੰਡੇ ਨੂੰ ਤਾਂ ਨਹੀਂ ਦੱਸਤਾ ਤੁਸੀਂ? ਅਸੀਂ ਕਿਹਾ ਵੀ ਨਹੀਂ। ਹੁਣ ਜਿਹੜਾ ਬੰਦਾ ਉਸ ਹਾਲਾਤ ਦੀ ਖਾਤਰ ਉਹ ਅਫਸਰ ਨੇ ਪੈਸਾ ਕਿਵੇਂ ਇਕੱਠਾ ਕੀਤਾ, ਕੀ ਕੁਛ ਉਸ ਪੈਸੇ ਦੀ ਖਾਤਰ ਕੀਤਾ ਹੋਊਗਾ, ਤੇ ਅੱਸੀ ਕੁ ਹਜ਼ਾਰ ਰੁਪਈਆ ਉਹਦਾ ਬਕਾਇਆ ਆਇਆ ਸੀ, ਤੇ ਕਿਵੇਂ ਉਹਨੇ ਪੈਸੇ ਨੂੰ ਉਸ ਨੂੰ ਹੱਥ ਲਾਉਣਾ ਵੀ ਮੁਨਾਸਬ ਨਹੀਂ ਸਮਝਿਆ। ਸਾਨੂੰ ਆਂਹਦਾ ਵੀ ਮੇਰੇ ਸਾਈਨ ਕਰਾ ਲਓ, ਮੈਨੂੰ ਇਹ ਆ ਗਏ ਕਾਕਾ, ਮੇਰੀ ਇਹ ਦੁਰਦਸ਼ਾ ਇਹ ਪੈਸੇ ਨੇ ਕੀਤੀ ਹੈ, ਤੇ ਮੈਨੂੰ ਹੁਣ ਇਹ ਪੈਸੇ ਦੀ ਲੋੜ ਨਹੀਂ, ਇਹ ਮੇਰੀ ਹੱਕ ਦੀ ਕਮਾਈ ਦਾ ਪੈਸਾ ਹੈ, ਸ਼ਾਇਦ ਕਿਤੇ ਚੰਗੇ ਥਾਂ ਤੇ ਲੱਗ ਜੇ ਤੇ ਸ਼ਾਇਦ ਮੈਨੂੰ ਵੀ ਕੋਈ ਸਕੂਨ ਮਿਲ ਜੇ। ਤੇ ਕਾਕਾ ਤੁਸੀਂ ਦੋਨੇ ਜਿੱਥੇ ਇਹਨੂੰ ਚੰਗਾ ਸਮਝੋ, ਜਿੱਥੇ ਕਿਤੇ ਮੇਰੀ ਵੀ ਆਤਮਾ ਨੂੰ ਸ਼ਾਂਤੀ ਮਿਲੇ ਵੀ ਮੇਰਾ ਮੇਰੀ ਇਹ ਹੱਕ ਦੀ ਕਮਾਈ ਕਿਸੇ ਚੰਗੇ ਥਾਂ ਤੇ ਲੱਗੀ ਹੈ, ਮਤਲਬ ਜਿੱਥੇ ਤੁਸੀਂ ਚੰਗਾ ਸਮਝੋ ਇਹ ਪੈਸਾ ਉੱਥੇ ਲਾ ਦਿਓ, ਸ਼ਾਇਦ ਕੋਈ ਮੇਰੇ ਕੋਈ ਮੈਨੂੰ ਰਾਹ ਅਗਲਾ ਚੰਗਾ ਮੇਰੇ ਵਾਸਤੇ ਕੋਈ ਰੱਬ ਰੱਖੇ, ਤੇ ਮੈਨੂੰ ਇਹ ਪੈਸੇ ਦੀ ਲੋੜ ਨਹੀਂ। ਹੁਣ ਦੇਖੋ ਵੀਰੋ, ਉਹ ਇਨਸਾਨ ਬੈਠਾ ਹੈ, ਇਸੇ ਪੈਸੇ ਦੇ ਪਿੱਛੇ ਕੀ ਕੁਛ ਕਰਦਾ ਰਿਹਾ ਹੁਣ, ਤੇ ਅੱਜ ਉਹ ਪੈਸੇ ਨੂੰ ਧੱਕੇ ਮਾਰ ਰਿਹਾ, ਕਹਿੰਦਾ ਕੋਈ ਲੋੜ ਨਹੀਂ ਇਸ ਪੈਸੇ। ਫਿਰ ਉਹੀ ਲੋਕ ਇਹਦੇ ਬਾਰੇ ਸਭ ਤੋਂ ਵੱਡੇ ਵੱਡੀ ਮੱਤ ਸਿੱਖਿਆ ਉਹੀ ਦਿੰਦੇ ਰਹੇ, ਤੇ ਉਹ ਵੀ ਸਾਨੂੰ ਆਉਣ ਲੱਗਿਆਂ ਨੂੰ ਇਹੀ ਗੱਲ ਕਹੀ ਵੀ ਦੇਖਿਓ ਕਿਤੇ ਕਾਕਾ ਕਿਸੇ ਦੀ ਜ਼ਹਿਰ ਨਾ ਖਾਇਓ, ਹੱਕ ਦੀ ਕਮਾਈ ਖਾ ਲਿਓ, ਸਭ ਤੋਂ ਚੰਗੀ ਹੈ। ਤੇ ਉਹਨੇ ਸਾਨੂੰ ਜਿਹੜੀ ਗੱਲ ਕਹੀ ਵੀ ਜਿੱਥੇ ਤੁਸੀਂ ਕਿਤੇ ਚਾਰ ਮੁਲਾਜ਼ਮ ਇਕੱਠੇ ਹੋਵੋ ਤੇ ਮੇਰਾ ਇਹ ਸੁਨੇਹਾ ਜ਼ਰੂਰ ਦੇ ਦਿਆ ਕਰਿਓ ਵੀ ਪੈਸਾ ਕੋਈ ਮਾਇਨੇ ਨਹੀਂ ਰੱਖਦਾ ਜ਼ਿੰਦਗੀ 'ਚ, ਤੁਹਾਡੀ ਜ਼ਿੰਦਗੀ ਨੂੰ ਨਰਕ ਬਣਾ ਜਾਂਦਾ। ਕਿਉਂਕਿ ਜਦੋਂ ਪੈਸਾ ਆਉਂਦਾ ਉਦੋਂ ਤੁਹਾਡੇ ਰਿਸ਼ਤੇਦਾਰ, ਕਰੀਬੀ ਭੈਣ ਭਰਾ ਤੁਹਾਡੇ ਤੋਂ ਪਾਸੇ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਨਹੀਂ ਹੁੰਦੇ, ਤੁਸੀਂ ਉਹਨਾਂ ਤੋਂ ਪਾਸਾ ਵੱਟਣਾ ਸ਼ੁਰੂ ਕਰ ਦਿੰਦੇ ਆ ਕਿ ਸਾਥੋਂ ਕੋਈ ਇਹ ਮੰਗ ਨਾ ਲੈਣ। ਉਹ ਫਿਰ ਐਂਡ ਤੇ ਆ ਕੇ ਬੰਦਾ ਇਕੱਲਾ ਹੀ ਰਹਿ ਜਾਂਦਾ। ਫਿਰ ਉਦੋਂ ਜਦੋਂ ਲੋੜ ਹੁੰਦੀ ਉਹ ਤੇ ਅਸੀਂ ਵੀ ਹੁਣ ਤੇਥੋਂ ਕੀ ਲੈਣਾ। ਰੁਲਦੇ ਵੇਖੇ ਇਹੋ ਜਿਹੇ ਲੋਕ।
ਇਸ ਕਰਕੇ ਪੈਸਾ ਕੋਈ ਮਾਇਨੇ ਨਹੀਂ ਰੱਖਦਾ, ਤੁਹਾਡਾ ਕਿਰਦਾਰ ਮਾਇਨੇ ਰੱਖਦਾ। ਠੀਕ ਹੈ, ਪੈਸਾ ਜਿੰਨੀ ਕੁ ਲੋੜ ਆ ਓਨਾ ਕੁ ਤੁਹਾਡੇ ਕੋਲੇ ਹੋਣਾ ਚਾਹੀਦਾ। ਜ਼ਿਆਦਾ ਪੈਸਾ ਨੁਕਸਾਨਦੇਹ ਹੈ। ਕੋਈ ਵੀ ਚੀਜ਼ ਆ ਜਿਹੜੀ ਲੋੜ ਤੋਂ ਵੱਧ, ਜੇ ਰੋਟੀ ਵੀ ਖਾਧੀ ਜਾਵੇ, ਉਹ ਵੀ ਅਫਰੇਵਾਂ ਹੀ ਕਰਦੀ ਹੈ, ਤੰਗ ਹੀ ਕਰਦੀ ਹੈ। ਇਸੇ ਤਰ੍ਹਾਂ ਲੋੜ ਤੋਂ ਵੱਧ ਜੇ ਇਹੋ ਜਿਹੀਆਂ ਢਿੱਗਾਂ ਜੋੜ ਕੇ ਰੱਖੀਆਂ ਹੋਣਗੀਆਂ, ਉਹ ਵੀ ਤੰਗ ਹੀ ਕਰਦੀਆਂ, ਰਿਸ਼ਤੇ ਨਾਤੇ ਖਤਮ ਕਰ ਦਿੰਦੀਆਂ ਚੀਜ਼ਾਂ। ਜਿੰਨੀ ਕੁ ਜ਼ਿੰਦਗੀ ਦੀ ਲੋੜ ਆ ਓਨਾ ਕੁ ਹੋਣਾ ਚਾਹੀਦਾ। ਇਸ ਕਰਕੇ ਦੋਸਤੋ, ਹਮੇਸ਼ਾ ਮੈਂ ਤੁਹਾਡੇ ਨਾਲ ਜਿਹੜੀ ਪੋਜ਼ਿਟਿਵ ਗੱਲ ਕਰਦਾ ਹੁੰਦਾ, ਕਿਉਂਕਿ ਮੈਂ ਇਹ ਗੱਲਾਂ ਹਕੀਕਤ ਹੈ। ਹੁਣ ਅਗਲੀ ਵੀਡੀਓ ਆਪਾਂ ਕਰਾਂਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇਹ ਮੰਨ ਲਿਆ ਵੀ ਬੀਬੀ ਹਨੀਪ੍ਰੀਤ ਜਿਹੜੀ ਆ ਉਹ ਵੀ ਦੋਸ਼ੀ ਆ, ਸਰਸੇ ਵਾਲਾ ਸਾਧ ਵੀ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਕਰੋ। ਪ੍ਰਧਾਨ ਜੀ, ਤਿੰਨ ਕੁਐਸਚਨ ਤੁਹਾਡੇ ਨਾਲ ਅਗਲੀ ਵੀਡੀਓ 'ਚ ਕਰਾਂਗੇ। ਜੇ ਤਾਂ ਤੁਸੀਂ ਰੱਬ ਦਾ ਭੈ ਮੰਨਦੇ ਹੋਏ, ਗੁਰੂ ਸਾਹਿਬ ਦਾ, ਇਹਦੇ ਜਵਾਬ ਜ਼ਰੂਰ ਜਨ ਲੋਕਾਂ ਨੂੰ ਦਿਆ ਜੇ, ਮੈਨੂੰ ਨਾ ਦਿਆ। ਸਾਨੂੰ ਤਾਂ ਤੁਸੀਂ ਮਿਲਦੇ ਹੀ ਨਹੀਂ ਸੀ, ਪਤਾ ਨਹੀਂ ਕੀ ਗੱਲ ਸੀ, ਕੰਨੀਓਂ ਹੀ ਕਤਰਾ ਜਾਂਦੇ ਸੀ ਸਾਡੇ। ਤੇ ਇਸੇ ਕਰਕੇ ਅਸੀਂ ਵੀ ਕਈ ਵਾਰੀ ਨਮੋਸ਼ੀ ਚਲੇ ਜਾਂਦੇ ਵੀ ਸਾਡੀ ਇਹਨਾਂ ਸੰਸਥਾਵਾਂ ਤੇ ਬੈਠੇ ਹੋਏ ਐਡੇ ਐਡੇ ਵੱਡੇ ਵੱਡੇ ਲੋਕ ਯਾਰ ਇੰਨੇ ਨੀਵੇਂ ਕਿਰਦਾਰ ਦੇ ਨਿਕਲ ਗਏ ਲੋਕ, ਕੀ ਲੈ ਜਾਣਾ ਇਸ ਦੁਨੀਆ ਤੋਂ? ਜਨਤਾ, ਦੁਨੀਆ ਤੁਹਾਡਾ ਫੈਸਲਾ ਕਰਦੀ ਆ। ਮੁਖਤਿਆਰ ਮੁਖਤਿਆਰ ਅਨਸਾਰੀ ਮਰਿਆ, ਕਿਸੇ ਨੇ ਉਹਨੂੰ ਮਾਫੀਆ ਕਿਹਾ, ਕਿਸੇ ਨੇ ਉਹਨੂੰ ਕੁਛ ਕਿਹਾ, ਪਰ ਉਹਦੇ ਹਲਕੇ ਦੇ ਲੋਕ, ਜਿਹੜਾ ਕਿ ਹਿੰਦੂ ਮੁਸਲਮਾਨ ਦਾ ਉੱਥੇ ਬਖੇੜਾ ਖੜ੍ਹਾ ਕੀਤਾ ਜਾ ਰਿਹਾ ਸੀ, ਬਾਨਵੇਂ ਪਰਸੈਂਟ ਹਿੰਦੂ ਉਹਦੇ ਇਲਾਕੇ 'ਚ ਰਹਿੰਦੇ ਜਿੱਥੋਂ ਉਹ ਚੋਣ ਲੜਦਾ, ਉਹ ਕਹਿੰਦੇ ਸਾਡਾ ਮਸੀਹਾ। ਦੇਤਾ ਲੋਕਾਂ ਨੇ ਜੋ ਉਹਨੂੰ ਸਰਟੀਫਿਕੇਟ ਦੇਣਾ ਸੀ। ਕਿਰਦਾਰ ਇਹੋ ਜਿਹਾ ਘੜ ਕੇ ਜਾਓ। ਇਹਦੇ ਤੇ ਵੱਖਰੀ ਵੀਡੀਓ ਕਰਾਂਗੇ, ਕਿਉਂਕਿ ਡਿੰਪੀ ਚੰਦ ਭਾਨ ਉਹਦੇ ਨਾਲ ਕੰਮ ਕਰਦਾ ਰਿਹਾ। ਉਹਦੇ ਉਹਦੇ ਇੱਕ ਸਾਡੇ ਕਿਸੇ ਕੇਸ ਦੇ ਵਿੱਚ ਡਿੰਪੀ ਤੋਂ ਪੁੱਛਗਿੱਛ ਇੱਕ ਹੋਈ ਸੀ, ਉਹਦਾ ਉਸ ਟੀਮ ਦੇ ਵਿੱਚ ਮੈਂ ਵੀ ਸੀ, ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ। ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜਰੂਰ। ਇਹੀ ਮੇਰੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।